ਦਾ ਤਾਂ ਕੁਝ ਹੋ ਮੰਦੀ ਚੋਟੀ ਗੱਲ ਕਰਿਓ ਅ ਸੋਸ਼ਲ ਮੀਡੀਆ ਤੇ ਤੁਹਾਨੂੰ ਵੀਡੀਓ ਪਾਈ ਆ ਸਾਰੇ ਜਾਣਿਆ ਦੀ ਵੀਡੀਓ ਦੇਖਣ ਦੇ ਤਾਂ ਕੀ ਚੱਕਰ ਹੈ ਕਿ ਨਹੀਂ ਇਹ ਸੋਸ਼ਲ ਆਗਾ ਜਿਨਾ ਮਾਪੇ ਹਾਂਜੀ ਮਤਲਬ ਮੈਂ ਤੁਹਾਨੂੰ ਸ਼ੁਰੂ ਤੋਂ ਕਰ ਦੱਸ ਦਿੰਦੀ ਆ ਪਾਪਾ ਤੇ ਮੰਮਾ ਦਾ ਟੋੜਿਆ ਨੂੰ ਦਾ ਹਿਸਟਰੀ ਹੋਇਆ ਉਸ ਬਣਾਉਣ ਵਿੱਚ ਮਿਸ ਬਿਹੇਵ ਹੋਇਆ ਮਿਸ ਅੰਡਰਸਟੈਂਡਿੰਗ ਹੋਈਆਂ ਹੈ ਲੜਾਈ ਕਿ ਕਿਹੜੇ ਚੱਲਦੇ ਰਹੇ ਸ਼ੁਰੂ ਲੜਾਈ ਕਿ ਕਿਹੜੇ ਚੱਲਦੇ ਰਹੇ ਮੇਰਾ ਜਨਮ ਵੀਡੀਓ ਆ ਕੋ ਸਮਝ ਨਹੀਂ ਪਿੰਦਾ ਜਿੱਤਾ ਨਹੀਂ ਪਿੰਦਾ ਹੋਰ ਵੀ ਬੜੇ ਤਰ੍ਹਾਂ ਤਰ੍ਹਾਂ ਦੇ ਨਸ਼ੇ ਕਰਦਾ ਆ ਉਹ ਅੱਜ ਦੁਨੀਆ ਦੇ ਵਿੱਚ ਹੈ ਨਹੀਂ ਰਾ ਸਪਾਟਾਡੇ ਪਾਪਾ ਦੀ ਵੀਡੀਓ ਆਈ ਜਾਂ ਤਾਂ ਫੇਰ ਅਸੀਂ ਸਾਨੂੰ ਇੱਥੇ ਆਉਣਾ ਪੈ ਗਿਆ ਵੀਰਾ ਭਰਾਵਾ ਸਾਨੂੰ ਤੇ ਲਿਆ ਕੇ ਇਹਦਾ ਕੀ ਮਤਲਬ ਆ ਵੀਰ ਜੀ ਜਦੋਂ ਮੇਰੇ ਪਾਪਾ ਸਾਨੂੰ ਕੋਟੇ ਦੇ ਮਾਰਦੇ ਸੀ ਉਹਨਾਂ ਦੀ ਅੱਖਾਂ ਲਾਲ ਰਹਿੰਦੀਆਂ ਜਦੋਂ ਕੋਟ ਮਾਰ ਕਰਦੇ ਸੀ ਉਹ ਮੈਨੂੰ ਚੇਤਾ ਸੀ ਸਾਰੇ ਕਿ ਵੀਰੇ ਸੀ ਕਰਾਇ ਲੈਣਗੇ ਜਦੋਂ ਉਹ ਕੋਟ ਮਾਰ ਕਰਨੀ ਕੋਟ ਮਾਰ ਕਿਉਂ ਕਰਦੇ ਸੀ ਕਿਉਂ ਕੋਟ ਮਾਰ ਕਰਦੇ ਆ ਵੀਰੇ ਜੀ ਕੋਟ ਮਾਰੇਸ ਕਰਕੇ ਕਰਦੀ ਸੀ ਮम्मा ਕਹਿੰਦੇ ਸੀ ਮੈਨੂੰ ਸੌਦਾ ਲਿਆਂ ਦੋ ਤੇ ਵੀ ਜੀ 20 30 ਰੁਪਏ ਦੇਣੇ ਤੇ ਇਹ ਕਹਿੰਨਾ ਕਿ ਹਲੇ ਸੌਦਾ ਲਾਇਆ ਤੇ ਇਹ ਵੀ ਦਸਬੂਤ ਆ ਗੱਲਾਂ ਮੇਰੇ ਨਾਨਕੇ ਵਾਲੇ ਕਿਉਂ ਸਾਰੇ ਰਸਣ ਹੁੰਦੇ ਸੀ ਜਦੋਂ ਦਾ ਮੇਰੇ ਮम्मा ਦਾ ਵਿਆਹ ਹੋਇਆ ਆਜ ਵੀ ਫਾੜਾ ਰਸ ਨੂੰ 100 ਹੰਦਾਵਾ ਕਣਕ ਚੋਲ ਗੋੜ ਕੋ ਤੋਂ 100 ਹੰਦਾਵਾ ਪਰ ਹੁਣ ਇੱਕ ਗੱਲ ਇਹ ਕਰਨੀ ਆ ਕਿ ਅੱਜ ਤੁਹਾਡੇ ਬਾਪ ਦੇ ਨਾਲ ਤੁਸੀਂ ਜਿਹੜਾ ਵਕਤ ਹੋਇਆ ਕਿੰਨੇ ਸਾਲ ਹੋ ਗਏ ਆ? ਜੀ 14 ਸਾਲ ਗੀ 15ਵਾਂ ਸਾਲ ਆ ਮੇ ਚੜ ਗਿਆ। ਅੱਛਾ। ਉਹਨਾਂ ਨੇ ਅੰਮ੍ਰਿਤਸਰ ਕੇ ਦਾ ਤੁਹਾਨੂੰ ਪਤਾ ਕਰਨਾ ਚਾਹਿਆ? ਨਹੀਂ ਵਰਜੀ ਇਹ ਨਹੀਂ ਮੈਨੂੰ ਪਤਾ। ਉਹਨਾਂ ਨੇ ਵੀਡੀਓ ਦੇ ਵਿੱਚ ਕਹੇ ਮੈਨੂੰ 15 ਸਾਲ ਹੋ ਗਏ ਅੰਮ੍ਰਿਤਸਰ ਕੇ। ਤੇ ਮੇਰੇ ਬੇਹਰ ਉਹ ਕੀ ਕਰਨ ਲਾਇਆ ਤੇ ਮੇਰਾ ਜੈਰੀ ੱਤੇ ਕਰਦਾ ਕਿਤੇ ਨੂੰ ਦਾ ਚੜਪੂ। ਨਹੀਂ ਇਹ ਗੱਲ ਉਹਨਾਂ ਨੇ ਸਿੱਧਾ ਪਾਇਆ ਹਾਂ ਕਰਕੇ ਆਏ। ਪੀਪੂ ਜੀ ਜਦੋਂ ਸਾਡੇ ਪਾਪਾ ਤੁਹਾਨੂੰ ਛੋੜਦੇ ਸੀ ਮੈਨੂੰ ਨਹੀਂ ਮੈਂ ਤਾਂ ਨਿਕਦੇ ਉਹਦੀ ਦਾੜੀ ਹੁੰਦੀ ਸੀ ਪਰ ਨਾਂ ਮੰਨ ਕੇ ਜਿੱਦੇ ਟਾਲਾ ਸੇਵ ਜਾਂਦੇ ਸੀ ਠੀਕ ਆ ਉਸ ਤੋਂ ਬਾਅਦ ਜਦੋਂ ਸਾਡੇ ਮੌਨਟੇਟ ਸੈਪਰੇਟ ਹੋ ਗਏ ਨੇ ਉਸ ਤੋਂ ਬਾਅਦ ਵੀ ਅਸੀਂ ਉਹ ਗੁਰੂ ਦਾ ਦਰ ਨਹੀਂ ਛੱਡਿਆ ਜੂਤੇ ਜਾਂਦੇ ਹਰ ਸੰਡੇ ਜਾਂਦੇ ਹਾਂ ਤੇ ਅਸੀਂ ਕਈ ਵਾਰੀ ਮਤਲਬ ਉਹ ਤੇ ਜਾ ਕੇ ਅਰਦਾਸ ਬੇਨਤੀ ਆਪਣੀਆਂ ਕਰਦੇ ਆ ਤੇ ਜੇ ਅਸੀਂ ਆਪਣਾ ਖੋਖਾ ਚ ਲਾ ਰਿਹਾ ਸਾਡੇ ਵਧੀਆ ਗੱਲ ਖੋਖੇ ਖੋਖੇ ਚ ਰੋਣ ਦੀ ਗੱਲ ਵਧੀਆ ਪਰ ਹੁਣ ਮੈਂ ਤੁਹਾਨੂੰ ਇਹ ਗੱਲ ਕਹਿਣਾ ਕਿ ਤੁਹਾਨੂੰ ਤੁਸੀਂ ਸਿੱਖਤਾਰੀ ਨੂੰ ਹਾਂਜੀ ਵੀਰ ਜੀ ਆ ਸਿਰ ਤੇ ਤਾਂ ਕਿੰਨੀ ਜੋ ਨਹੀਂ ਨਹੀਂ ਅੱਜ ਦੁਹਰਾ ਗਿਆ ਸਿਰ ਤੇ ਤਾਂ ਕਿੰਨੀ ਜੋ ਨਹੀਂ ਪਾਪਾ ਕੋਈ ਮਾਰੋ ਕਰੇ ਕਾਲੇ ਪਾਣੀ ਤੋਂ ਆਏ ਆ ਵੀ ਆਪਾਂ ਕੋਲ ਜਾਨੀ ਆਪਾਂ ਸੇਖੇ ਆ ਤੇ ਖਾਰੇ ਹੋਰ ਹੋਰ ਦੇਖੋ ਨਿਹੰਗ ਸਿੰਘ ਆ ਇੱਕ ਕਿਹ ਧੀ ਭਣ ਦੀ ਇੱਜ਼ਤ ਬਚਾਉਣ ਦੇ ਖਾਤਰ ਆਪਣੇ ਆਰਮਾਨ ਸ਼ਾਨ ਵਾਰ ਦਿੰਦਾ ਕਿ ਮੈਂ ਕਿਹ ਧੀ ਭਣ ਦੀ ਇੱਜ਼ਤ ਬਚਾਵਾਂ ਸਿਰ ਦੇ ਤੇ ਕੁੰਨੀ ਰੱਖਣੀ ਆ ਆਪਾਂ ਤੇ ਤੁਸੀਂ ਸਿਰ ਦੇ ਤੇ ਕੁੰਨੀ ਨਹੀਂ ਰੱਖੀ ਸਭ ਤੋਂ ਵੱਡੀ ਤੇ ਗੱਲ ਇਹ ਤੁਸੀਂ ਮਿਹਨਤ ਜਿੱਦਾਂ ਮਾਰਦੀ ਪਰੋ ਪਰ ਸੰਗਤ ਨੂੰ ਤੁਸੀਂ ਇਹ ਨਹੀਂ ਕਹਿਣਾ ਕਿ ਸੰਗਤ ਸਾਡੀ ਬਾਹਰਲੇ ਦੇਸ਼ਾਂ ਵਿੱਚ ਮਦਦ ਕਰੋ ਕਿਉਂਕਿ ਜਿਹੜਾ ਬੰਦਾ ਮਦਦ ਕਰਦਾ ਨਾ ਉਹ ਆਪੇ ਹੱਥ ਪੈਰ ਮੇਰੇ ਵੀ ਆ ਦੇ ਲੱਗਦਾ ਬਾਬਾ ਜੀ ਮੇਰੀ ਜਿਹੜੀ ਵੀਡੀਓ ਹਾਂਜੀ ਕਿ ਜਿਹੜੇ ਭੈਣ ਭਰਾ ਮੇਰੇ ਕੋ ਨੰਗਦੇ ਨਹੀਂ ਮੇਰੇ ਕੋ ਇਥੇ ਰੋਕੇ ਜਾਇਆ ਕਰੋ ਕਿ ਮੇਰਾ ਘਰ ਦਾ ਗੁਜ਼ਾਰਾ ਚੱਲੇ ਬਾਹਰ ਵੇਖੋ ਜਿੱਦਾਂ ਵੇਖੋ ਇੱਥੇ ਬੰਨਾ ਵੀ ਮੰਦਿਰ ਸਿੰਘ ਬੰਨਾ ਉਹ ਵੀ ਖੜੇ ਆਇਆ ਤੇ ਉਹਨੇ ਹਾਂ ਜੀ ਤੁਹਾਡੇ ਕੋਲ ਨਹੀਂ ਮਦਦ ਕੀਤੀ ਇੱਕ ਲੱਖ ਰੁਪਏ ਮੈਨੂੰ ਦਿੱਤਾ ਉਹਨਾਂ ਨੇ ਉਹਨਾਂ ਦੀ ਆਪ ਕੋਲ ਆਈ ਸੀ ਮੈਂ ਉਹਨਾਂ ਤੋਂ ਪੈਸਾ ਕੋਈ ਨਹੀਂ ਮੰਗਿਆ ਅੱਜ ਵੀ ਅੱਜ ਉਹਨਾਂ ਦਾ ਕਾਲ ਆਇਆ ਸੀ ਅੱਜ ਜਾਂ ਕੱਲ ਫੇਰ ਮੇਰੇ ਤੋਂ ਆ ਰਹੇ ਨੇ ਤੁਸੀਂ ਵੇਖੋ ਅਸੀਂ ਤੁਹਾਡੇ ਕੰਮ ਦੇ ਨਾਲ ਖੋਸ਼ ਹਾਂ ਅਸੀਂ ਤੁਹਾਡੇ ਕੰਮਰੇ ਕੋਈ ਤਕੀ ਨਹੀਂ ਅਸੀਂ ਜਾਣਦੇ ਤੇ ਆਪਣੇ ਪੰਜਾਬ ਦੇ ਨੌਜਵਾਨਾਂ ਜਾਤੀਆਂ ਤਣਾ ਆਪਣਾ ਕੰਮ ਕਰੋ پڑھੋ ਜੋ ਮਰਜ਼ੀ ਕਰੋ ਪਰ ਹੱਕ ਸੋਚ ਸੱਚੀ ਮਿਹਨਤ ਕਰੋ ਪਰ ਕੇ ਅੱਗੇ ਹੱਥ ਨਾ Đਾਓ ਹੱਥ ਨਹੀਂ Đਾਣਾ ਆਪਾਂ ਕਹਿੰਦੇ ਆਪਾਂ ਗੁਰਸੇ ਨਹੀਂ ਆ ਸਾਰੇ ਜਾਣੇ ਸਭ ਤੋਂ ਪਹਿਲਾਂ ਆ ਕਿ ਪੀਖੜਾ ਕੰਮ ਹੋ ਜਾਂਦਾ ਆ ਆ ਪੀਖੜਾ ਕੰਮ ਹੁੰਦਾ ਪੱਪੀ ਫੜੀ ਮੰਗਣੀ ਮੈਂ ਵੀ ਕਿਹੜਾ ਕੋਈ ਭਰਾ ਹੀ ਨਾ ਕੋਈ ਦੂਜੀ ਨਹੀਂ ਕਿਹ ਟਿਰਫੋਂ ਤਾਂ ਗੱਲ ਇਹ ਆ ਤੇ ਜਿਹੜੀਆਂ ਸੋਸ਼ਲ ਮੀਡੀਆ ਤੇ ਆਪਾਂ ਗੱਲਾਂ ਸੁਣਨ ਵਾਸਤੇ ਮਿਲੀਆਂ ਨਾ ਕਿ ਵੀਰ ਭਰਾਵਾਂ ਨੇ ਕਿਸੇ ਨੇ ਤੁਹਾਡੀ ਕਿਹਦੀ ਮਜਦ ਕੀਤੀਆਂ ਨਾ ਕੈਮਰਾ ਸਾਰੇ ਘੁਮਾ ਦਿਓ ਜਿੰਨੀ ਸਿੰਘ ਜੀ ਬੜੀਆ ਸਾਰ ਨੂੰ ਪਸੰਦ ਆ ਗਈਗਾ ਜਿੰਨੇ ਆਪਾਂ ਤੁਹਾਡੀ ਕਿਹਦੀ ਵੀਰਾ ਭਰਾਵਾਂ ਸਾਰੇ ਮਨਪਸੰਦ ਕੀਤੀਆਂ ਉਹਰੇ ਨਾਲ ਗਿਆ ਮੈਂ ਭਰਾਵਾਂ ਤੋਂ ਉਹ ਹੋ ਕੇ ਵੀਡੀਓ ਨਹੀਂ ਪਾਉਣੀਆਂ ਨਹੀਂ ਵੀਰ ਜੀ ਮੇਰੀ ਜਿੰਨੀਆਂ ਵੀ ਵੀਡੀਓ ਪਈਆਂ ਨੇ ਤਾਂ ਕਰੇ ਮੈਂ ਰੋ ਕੇ ਵੀਡੀਓ ਨਹੀਂ ਪਾਉਣੀਆਂ ਜੀ ਮਤਵਾਸ਼ ਕਰੋ ਮੈਂ ਮਰ ਗਈ ਮੈਂ ਉਹ ਤੁਸੀਂ ਆਪਣੀ ਮਿਹਨਤ ਕਰੋ ਟੈਂਟ ਕਰੋ ਇਹ ਤਾਂ ਦੇਖੋ ਵੀਰੋ ਭਰਾਵਾਂ ਤੁਸੀਂ ਸਾਰੇ ਸੌਂਦੇ ਹੋ ਜੀ ਹੁਣ ਵੇਖੋ ਸਾਰੇ ਰੇੜੀਆਂ ਵਾਲੇ ਆ ਤਾਂ ਏਦਾਂ ਮੈਂ ਸਾਰੇ ਕਹਾਂਗੇ ਵੀ ਮੈਨੂੰ ਵੀ ਕੋਈ 2-4 ਲੱਖ ਰਹੀ ਆ ਤਾਂ ਏਦਾਂ 5 ਲੱਖ ਲੱਖ ਰੁਪਈਆ ਦੋਨੇ ਰੇੜੀਆਂ ਸਾਰੇ ਦੱਸਦਾ ਰੁਪਈਆ ਬੰਦੇ ਤੇ ਕਿਵੇਂ ਕਰਨੀ ਆ ਮੈਂ ਹਰ ਇੱਕ ਵੀਡੀਓ ਚ ਆਹੀ ਰਿਕਵੈਸਟ ਕੀਤੀ ਆ ਕਿ ਜਿੰਨੇ ਵੀ ਭੈਣ ਭਰਾ ਲੰਘਦੇ ਨੇ ਮੇਰੇ ਤੋਂ ਰੋਕ ਕੇ ਨੰਗਾ ਕਰੋ ਇਹ ਗੱਲ ਠੀਕ ਆ ਇਹ ਇਹ ਗੱਲ ਦੀ ਅਸੀਂ ਗੱਲ ਕਰਾਂਗੇ ਕਿ ਸੰਗਤ ਜੀ ਇਹ ਕੁੜੀ ਨੇ ਇੱਥੇ ਆਪਣਾ ਕੋខਾ ਲਾਇਆ ਚਾਹ ਆਓ ਜਾਓ ਜਿਹੋ ਕੀ ਰੋਕੇ ਜਾਓ ਚਾਹ ਪੀ ਕੇ ਜਰੂਰ ਜਾਓ 500 ਰੁਪਏ ਹਾਂ 500 ਰੁਪਏ ਕੋਲ ਤੋਂ ਜਮਰਾ ਬਟਾਓ ਮੈਨੂੰ ਰੋਕੇ ਜਾਓ ਚਾਹ ਰੋਕੇ ਜਾਓ ਹਾਂ ਰੋਕੇ ਜਾ ਚਾਹ ਪਾਣੀ ਜ਼ਰੂਰ ਪੀ ਕੇ ਜਾ 5 ਰੁਪਏ ਵਟਾਓ ਅਗਲੀ ਦਾ ਹੌਸਲਾ ਫਲਾਉਦਾ ਪਰ ਜੇਕਰ ਤੁਸੀਂ ਆਨੇ ਆਂ ਵੀ ਇਹ ਗਰੀਬ ਜਿਹੜੀ ਐ ਐਡਾ ਗੱਲਬਾਤ ਹੋ ਗਈ ਆ ਵੀ ਆਪਾਂ ਜੇ ਕੇ ਸੰਗਤੋਂ ਕਹੀਏ ਤੁਹਾਨੂੰ ਫੋਨ ਨੰਬਰ ਦੇ ਦਵਾਂਗੇ ਬੜੇ ਤੁਸੀਂ ਐ ਜੀ ਸਾਨੂੰ ਪੈਸੇ ਦੇ ਦਿਓ ਆਹ ਕਿਉਂਕਿ ਜਿਹੜਾ ਬੰਦਾ ਮਿਹਨਤ ਕਰਦਾ ਉਹਨੂੰ ਪੈਸੇ ਜਾਣ ਦੀ ਕੋਈ ਲੋੜ ਨਹੀਂ ਬਾਹਰ ਆ ਕੇ ਮੰਗੋ ਜਿਵੇਂ ਇਹ ਵੀ ਨਹੀਂ ਕਰਦੀਆਂ ਕਿ ਮੇਰੇ ਪਾਪਾ ਸੈਪਰੇਟ ਨੇ ਅਸੀਂ ਸੈਪਰੇਟ ਆ ਤੇ ਉਹਨਾਂ ਦੀ ਜ਼ਿੰਦਗੀ ਕਿੱਥੇ ਜਾਂ ਜਾਂਦੇ ਉਹ ਸਾਡੀ ਜ਼ਿੰਦਗੀ ਚ ਨਾਲ ਤੇ ਮੇਰੇ ਪਾਪਾ ਜੀ ਜੀੜੇ ਚੱਲਦੀ ਪਈ ਆ ਤੁਸੀਂ ਕੋਲ ਖਸਮੋਤ ਵਿੱਚ ਕਹਿ ਕੇ ਰਹੇ ਨੇ ਕਿ ਦਾਦੀ ਮम्मा ਮੈਨੂੰ ਕਹਿ ਰਹੇ ਨੇ ਕਿ ਮੈਂ ਪੋਤੇ ਪੋਤੀ ਨੂੰ ਗੱਲ ਨਾ ਲਾਉਂਗੇ ਨਾ ਨੋ ਨਹੀਂ ਗੱਲ ਨਹੀਂ ਕੀਤੀ ਹੈ ਜੀ ਨੋ ਨਹੀਂ ਲਈ ਉਹ ਨਹੀਂ ਕਿ ਪੋਤੇ ਪੋਤੀਆਂ ਵੀ ਨਹੀਂ ਮਿਲਣਗੇ ਨਹੀਂ ਨੋ ਨਾ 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 ਕਰਤਾ ਫਿਰ ਇਹ ਵੀ ਦੋਤੋਂ ਕਿਉਂਕਿ ਮੇਰੇ ਮम्मा ਨੂੰ ਉਹ ਸ਼ੁਰੂ ਤੋਂ ਲਾਈਕ ਨਹੀਂ ਕਰਦੇ ਸ਼ੁਰੂ ਤੋਂ ਪਿਆਰ ਨਹੀਂ ਕਰਦੇ ਹੈਗੇ ਸਿਰ ਕੋਈ ਗੱਲ ਨਹੀਂ ਸਾਨੂੰ ਪਿਆਰ ਸਾਡੀ ਮਾਂ ਤੋਂ ਬਹੁਤ ਮਿਲ ਗਿਆ ਅਸੀਂ ਉਹਨਾਂ ਤੋਂ ਸੈਪਰੇਟ ਰਹਿਣ ਚਾਹੁੰਦੇ ਆ ਸਾਡੀ ਰੋਜ਼ੀ ਰੋਟੀ ਚੱਲਦੀ ਆ ਅਸੀਂ ਇਹਦੇ ਵਿੱਚ ਕੋਸ਼ਿਸ਼ ਸਾਡੇ ਤੋਂ ਦੂਰ ਰਹਿਣ ਅਸੀਂ ਉਹਨਾਂ ਤੋਂ ਦੂਰ ਰਾਵਾਂਗੇ ਅਸੀਂ ਉਹਨਾਂ ਬਾਰੇ ਨਹੀਂ ਗੱਲ ਕਰਕੇ ਬੋਲਦੇ ਨਾ ਉਹ ਸਾਡੇ ਬਾਰੇ ਕਰਦਾ ਮੈਂ ਮੈਡਮ ਇਹੋ ਕਰ ਰਹੀਆਂ ਤੁਸੀਂ ਮਿਲਣਾ ਮਿਲੋ ਨਹੀਂ ਮਿਲਣਾ ਨਾ ਮਿਲੋ ਆਪਣਾ ਕੰਮ ਆਪ ਕਰੋ ਤਹਾਣਾ ਉਹਾਂ ਦੀ ਕਿਰਤ ਕਰੋ ਕਿਰਤ ਕਰੋ ਨਾਮ ਜਪੋ ਨੇ ਵੰਡ ਕੇ ਛਕੋ ਬਾਕੀਆ ਸੰਗਤ ਕਿਸ ਨੂੰ ਇਹ ਨਹੀਂ ਕਹਣਾ ਵੀ ਸਾਡੀ ਸੰਗਤ ਇਹਦਾ ਮਤਲਬ ਨਹੀਂ ਨਹੀਂ ਵੀਰ ਜੀ ਮੈਨੂੰ 1.5 ਸਾਲ ਹੋ ਗਿਆ ਜਿਹੜੀ ਦਵਾਈ ਕਰਾਉਣੀ ਆ ਕੀ ਨਮਾਤਰ ਪਰਾਈਆਂ ਲਿਖਾਈਆਂ ਕਰਾਉਣੇ ਅੱਗੇ ਕਰਾਣਾ ਆਪਣੇ ਬਾਲਕੂਟੇ ਤੇ ਭਾਵੇਂ ਤੁਸੀਂ ਇਹਾਜ ਦੇ ਪੈਰਸ ਵੱਲੋਂ ਸਾਨੂੰ ਤੁਹਾਨੂੰ ਕੋਈ ਭਰਾ ਨਹੀਂ ਕਰਨਾ ਕਿਉਂਕਿ ਕਿਹੜਾ ਵੀ ਬੰਦਾ ਅਮਰੀਕਾ ਕੈਨੇਡਾ 'ਚ ਬੈਠਾ ਆ ਨਾ ਉਹ ਆਪਣੀਆਂ 16-16 ਘੰਟਿਆਂ ਦੀਆਂ 16-16 ਘੰਟਿਆਂ ਦੀਆਂ ਸ਼ਿਫਟਾਂ ਲਾ ਕੇ ਪੈਸੇ ਕਮਾਉਂਦੇ ਜੇ ਆਪਾਂ ਕਿਸੇ ਨੂੰ ਗੁੰਮਰਾਹ ਕਰਕੇ ਪੈਸਾ ਲੈਨੇ ਆ ਨਾ ਉਹ ਬਹੁਤ ਮਾੜਾ ਹੈ ਮਾੜਾ ਮਾੜਾ ਉਹ ਇੱਕ ਗੈਰ ਆ ਜੇ ਆਪਾਂ ਸੰਗਤ ਹੈ ਕਿ 1 ਰੁਪਿਆ ਵੀ ਇਕੱਠਾ ਕਰ ਦੇਵੋ ਕਿਉਂ ਮੈਂ ਤੁਹਾਡੇ ਕੋਲ ਲੈ ਲੈਣਾ ਪੈਸੇ ਲੈ ਆਓ 100-100 ਰੁਪਿਆ ਦੋ ਮੈਨੂੰ ਬੜੀ ਲੋੜ ਆ 100-100 ਤੁਸੀਂ ਦੋ 100-100 ਉਹ ਭੀਖ ਮਾਰੇ ਸਾਰੇ ਨੂੰ ਆਪਣੀ ਲੋੜ ਆ ਇਹ ਤੋਂ ਵੱਡਾ ਕੀ ਹੋਇਆ ਮੈਂ ਸਭ ਤੋਂ ਵੱਡਾ ਭਿਖਾਰੀ ਹੋ ਗਿਆ ਨਹੀਂ ਨਹੀਂ ਭਾਬੀ ਮੈਂ ਸਾਰੇ ਕਿ ਵੀਡੀਓ ਚ ਕਿਹਾ ਕਿ ਮੇਰੇ ਤੋਂ ਰੋਕ ਕੇ ਜਾਓ ਅੱਗੇ ਮੇਰੇ ਜੀ ਆਹ ਰਾਇ ਨੂੰ ਮੰਨ ਕਰ ਬਾਬੇ ਟੇਕ ਪਾ ਦੇ ਸਾਰਾ ਕੰਮ ਜੀ ਹੋਣੇ ਬੰਦ ਕਰਕੇ ਬਸ ਇੱਕ ਗੱਲ ਜੀ ਮੋਹਰੇ ਨੂੰ ਮੈਂ ਕਿਹਾ ਜਰਦਿਕਾ ਠੀਕ ਆ ਜੀ ਹਾਂ ਜੀ ਭੈਂਗੇ ਹੋਣੇ ਵੀ ਆਏ ਆ ਜਿਵੇਂ ਤਾਂ ਸੋਸ਼ਲ ਮੀਡੀਆ ਤੇ ਪਾਸ ਤੁਹਾਡੇ ਪਤੀ ਕੋਲੋਂ ਬੜੇ ਗਾਲ੍ਹਾਂ ਨਿਕਲ ਰਹੀ ਹੈ ਨਾ ਕਿਨੇ ਨਾਮ ਲੈਦੇ ਵੀ ਤੁਸੀਂ ਮੈਨੂੰ ਪਿਆਰੀ ਕਰਦੇ ਹੋ ਜੀ ਗੁਜਰ ਗਿਆ ਸਾਡਾ ਰੈਡੀ ਪਤੀ ਸਾਡਾ ਓਵੇਂ ਸਾਨੂੰ ਵੀਰਾ ਭਰਾਵਾ ਨੇ ਇੱਥੇ ਭੇਜਿਆ ਆ ਵੀ ਸੱਤ ਤੋਂ ਦੰਦ ਲੈਣ ਆਉਣ ਆਪੀ ਆਏ ਆ ਹਾਂ ਜੀ ਖਾਲਸਾ ਬੋਲ ਕਹਿੰਦੇ ਕਰਕੇ ਮੈਂ ਇਹੋ ਕਹਿਣਾ ਚਾਹੁੰਦਾ ਹਾਂ ਕੰਮ ਆਪਣਾ ਕਰੋ ਸੜਕੇ ਨਹੀਂ ਸੰਗਦੇ ਇਹੋ ਕੀ ਕਰਾਂਗੇ ਇਹਨਾਂ ਦੇ ਕੋਕੇ ਦੇ ਕੋਲ ਆਓ ਆ ਕੇ ਚਾਹ ਪਾਣੀ ਪੀ ਕੇ ਕਾਹਦੀ 100 ਰੁਪਏ ਮਚਾ ਕੇ ਜਾਓ ਠੀਕ ਆ ਜੀ ਪਰ ਸੰਗਤ ਨੂੰ ਆਪਾਂ ਕੋ ਰਾਹ ਕਰਦੇ ਪੈਸੇ ਨਹੀਂ ਕਰਨਾ ਹਰ ਇੱਕ ਵੀਡੀਓ ਤੇ ਮੈਂ ਇਹ ਬੇਨਤੀ ਕੀਤੀ ਆ ਮੈਨੂੰ ਰੋਕੇ ਜਾਓ ਜਿਹੜਾ ਵੀ ਪੜਪੜਾ ਮੈਨੂੰ ਰੋਕ ਕਮਲੀ ਰੋਕ ਕੇ ਜਾਂਦਾ ਮੈਨੂੰ ਕਹਿ ਹੀ ਜਾਂਦਾ ਕਿ ਪੁੱਤ ਤੇਰੀ ਵੀਡੀਓ ਵੇਖੀ ਆ ਅਸੀਂ ਤਾਂਤਰ ਤੋਂ ਰੁਕਿਆ ਕਿ ਤੇਰੇ ਤੋਂ ਕੁਝ ਪੈਸੇ ਬਣ ਜਾਣ ਹਾਂ ਤੇਸਪੂਰੀ ਮੋਹਰ ਦੇ ਸੋ ਆਪਣੀ ਬਤੀ ਦਾ ਮਰ ਗਿਆ ਮੇਰੇ ਕੋ ਸਿਰ ਤੇ ਕੰਨਾਂ ਨਾਲ ਉਹ ਕਿਉਂ ਨਹੀਂ ਲੈ ਕੇ ਗੱਲ ਨਹੀਂ ਲਿਆ ਕਰ ਹਾਂ ਕੰਨਾਂ ਨਾਲ ਕੋਈ ਗੱਲ ਨਹੀਂ ਕਿਉਂ ਨਹੀਂ ਲੈ ਸਕਦੇ ਤਾਂ ਨਹੀਂ ਲਗਾ ਨਾ ਮਰ ਗਿਆ ਬੜਕਾ ਬੰਦਾ ਹਾਂ ਪਾਪਾ ਸਿਰਾਂ ਦੇ ਨੂੰ ਆਪਾਂ ਅੰਦਰ ਸਾਰੇ ਪਰਿਵਾਰਾਂ ਦੇ ਵਿੱਚੋਂ ਸਾਰੇ ਵੀਰ ਸਿਰਫ ਹੁੰਦੇ ਭਾਵੇਂ ਕਿ ਇਹਨੇ ਕਟਿੰਗ ਕਰਾਈ ਆ ਭਾਵੇਂ ਕਿਸੇ ਨੇ ਉਹ ਵੀ ਜਿਹੜਾ ਸਾਰੇ ਡਾਕਟਰ ਹਾਂ ਜੇ ਕੋਈ ਹਿੰਦੂ ਵਾਲਾ ਉਹਦਾ ਵੀ ਸਰਕਾਰ ਆ ਯਾਨੀ ਇਹ ਆ ਕਿ ਆ ਸੋਸ਼ਲ ਮੀਡੀਆ ਤੇ ਝੂਠ ਗੱਲ ਨਹੀਂ ਕੋਈ ਕਰਕੇ ਆਪਾਂ ਕਿਹਨੂੰ ਉਮਰਾਣ ਕਰਨਾ ਵੀਰ ਜੀ ਕੋ ਸਨੋ ਤੇ ਸਾਰੇ ਸੰਗਤਾਂ ਵੀਡੀਓ ਦੇਖ ਰਹੇ ਹੋਗੇ ਜਾਉਂਗਾ ਅਨ ਉੱਥੇ ਜਾ ਕੇ ਆਇਓ ਤਮ ਕੀ ਆ ਰਹੀ ਆ ਕਿ ਤੇਰੀ ਮੰਮਾ ਨੂੰ ਮਾਰ ਕੇ ਸੇ ਤੁਹਾਨੂੰ ਦੋਨਾਂ ਨੂੰ ਲੈ ਜਾਣਾ ਵਾ ਸਾਡੇ ਤਿੰਨਾਂ 'ਚ ਕਿਸੇ ਨੂੰ ਵੀ ਕੁਝ ਹੁੰਦਾ ਵਾ ਤੇ ਮੇਰੇ ਪਾਪਾ ਜੀ ਮੈਂ ਮਾਰੂ ਹੋਰ ਕੋਈ ਸਾਡਾ ਦੁਸ਼ਮਣ ਨਹੀਂ ਹੈ ਕੋਈ ਨਹੀਂ ਤੁਹਾਨੂੰ ਮਾਰਦਾ ਜਦ ਤੱਕ ਉਹ ਫੰਨੇ ਖਾ ਬਰ ਮਾਰੀਦਾ ਬੇਵਿਚਾ ਤੁਹਾਨੂੰ ਮਾਰੂਗਾ ਤਕੜੇ ਸਾਲੋਂ ਦੇ ਛੱਡੇ ਹੋ ਅੱਜ ਨੂੰ ਬੱਚਿਆਂ ਦਾ ਕਿੰਨਾ ਆ ਗਿਆ ਹਾਂਜੀ ਇਹ ਵੀਡੀਓ ਵੇਖ ਲਈ ਤਾਂ ਕਿੰਨਾ ਆ ਗਿਆ ਪਤਾ ਕੀ ਗੱਲ ਮੈਂ ਤੁਹਾਨੂੰ ਦੱਸਦਾ ਹਾਂ ਇਹ ਸੋਸ਼ਲ ਮੀਡੀਆ ਦੇ ਚੋਂ ਵੀਡੀਓ ਪੈਂਦੀ ਆ ਨਾ ਫੇ ਗੱਲ ਪੂਰੀ ਜੇ ਵਿੱਚ ਚੱਲ ਜਾਂਦੀ ਆ ਫੇ ਬੰਦੇ ਨੇ ਕਹਿਣਾ ਚੰਗੇ ਭਲੇ ਨੂੰ ਸ਼ਰਮ ਆਉਂਦੀ ਆ ਯਾਰ ਸਾਡਾ ਧੀ ਭੈਣ ਆ ਅਜਿਹਾ ਕੰਮ ਕਾਂਡੇ ਛੋਟੇ ਉਹ ਤਾਂ ਸ਼ਰਮ ਨਹੀਂ ਆਈ ਜਿੱਦਾਂ ਬੱਚੇ ਲੱਗੇ ਮੇਰੇ ਪਰ ਉਹ ਤਾਂ ਸ਼ਰਮ ਨਹੀਂ ਆਈ ਕਿ ਤਾਂ ਬਿੰਨਾ 2 ਮਹੀਨੇ ਮੈਨੂੰ ਛੱਡ ਕੇ ਆਪਣੀ ਭੈਣ ਕੋਲ ਚਲ ਗਿਆ ਹਰਿਆਣੇ ਉਸ ਦਿਨ ਮੈਂ ਮਿੱਚਾਂ ਮਟਰ ਤੋੜ ਕੇ 2 ਮਹੀਨੇ ਕਿ ਜਰਾ ਕੀਤਾ ਇੱਕ ਭੈਣ ਦੇ ਘਰੇ ਮੈਂ ਜਿੱਥੇ ਕਿਰਾਇਆ ਦੇਣੀ ਉਹਨੇ ਮੈਨੂੰ ਸੱਫੀ ਦੇਣੀ ਉਹਨੇ ਮੈਂ 400 ਰੁਪਏ ਕੇ ਮੈਂ ਸੱਫੀ ਲੈਣੀ ਕੋਲ ਉਹ ਟਾਈਮ ਬੰਦ ਉਸ ਤੇ ਵੀ ਨਹੀਂ ਸ਼ਰਮ ਆਈ ਆਉਂਦੀ ਆਉਂਦੀ ਹੋਊ ਆ ਵੀ ਕੋ ਬੱਚੇ ਇੰਨੇ ਨੇ ਲਾ ਕੇ ਅੱਜ ਨਾਲ ਕਿਤੇ ਕਿਤੇ ਆ ਅੱਜ ਮੈਂ ਬੱਚੇ ਕਿਵੇਂ ਦੇ ਦਵਾਂ ਤੈਨੂੰ ਦੇਖੋ ਬੱਚੇ ਦੇਣਾ ਨਹੀਂ ਤੇ ਤੁਸੀਂ ਸਭ ਉੱਥੇ ਜਾਓ ਨਾ ਨਾ ਅਸੀਂ ਜਾਣਾ ਜਾਣਾ ਆਪਣੇ ਘਰ ਜਾਓ ਨਹੀਂ ਨਹੀਂ ਵੀਰੇ ਅੱਜ ਸੈਪਰੇਟ ਰਹਿਣਾ ਹੈ ਆਏ ਨਾ ਸਾਨੂੰ ਆਪੇ ਘਰ ਜਾਣਾ ਹੈ ਕੋਈ ਨਹੀਂ ਮੈਂ ਤਾਂ ਦਰਦ ਕਰੀ ਅਸਲ ਸੇਵਾ ਕਰਨੀ ਹੈ ਤਾਂ ਸਭ ਤੋਂ ਵੱਡੀ ਮਾਂ ਦੀ ਸੇਵਾ ਰੱਬਾਂ ਦੀ ਸੇਵਾ ਆ। ਮਾਂ ਦੀ ਸੇਵਾ। ਤੋਂ ਮਾਈ ਤੋਂ ਮਾਰੀਏ ਮੇਰੇ ਘਰ ਹਾਂ ਬਰੋਟੀ ਦੇਣ ਵਾਲਾ ਕੋਈ ਹੋਣਾ ਹੈ। ਹਾਂਜੀ ਵੇਖੋ। ਕਿਦੋਂ ਸੀ ਛੱਡ ਕੇ ਆਏ ਆ। ਦਾਦੀ ਮਾਂ ਮਿਰਚੀ ਭਲੀ ਤੁਰਦੇ ਸੀ। ਇਹ ਤਾਂ ਸਾਡੇ ਤੋਂ ਬੜਾ ਪ੍ਰੋਬਲਮ। ਵੀ ਕੋਈ 10 ਸਾਲ ਤੇ ਕਈ ਪ੍ਰੋਬਲਮਸ ਆ ਜਾਂਦੀਆਂ। ਹੁਣ ਮੇਰੇ ਮਮਾ ਦੇ ਇੱਥੇ ਰਸੋਲੀ ਆ ਹੈ ਨਾ। ਜਿੱਥੇ ਵੀ ਛਿੱਲ ਤੇ ਲੱਗਦੀ ਉੱਥੇ ਰਸੋਲੀ ਬਣ ਜਾਂਦੀ ਆ। ਹੁਣ ਕਿਦੋਂ ਕਿਤੇ ਰਸੋਲੀ ਬਧੂਗੀ। ਬੋੜੀ ਦੇ ਵਿੱਚ ਭਰ ਲਵਾਂ। ਲੇਕਿਨ ਬਧੂਗੀ। ਮੇਰੇ ਉਗਾ ਸੀ ਸਾਹਮਣਾ ਇਸ ਕਰਕੇ ਠੀਕ ਆ ਜਦੋਂ ਮੈਂ ਜਾਰੀ ਨਹੀਂ ਵੀਡੀਓ ਲੰਮੀ ਕਰਦਾ ਮੈਂ ਨਾਲ ਨਾਲ ਜਿਹੜਾ ਮੇਰੇ ਹੋਆ ਤਾਂ ਸਾਥ ਸੰਗਤ ਜਿਹੜੀ ਆ ਉਹਨਾਂ ਵੱਲੋਂ ਮੈਨੂੰ ਆਇਆ ਹੋਇਆ ਹੈ ਇਸ ਕਰਕੇ ਭਾਈ ਆਪਣੇ ਅਵੀ ਸਿੱਧੂ ਵੀਰ ਨੇ ਵੀਡੀਓ ਨਾਲ ਦੀ ਭਾਈ ਨੇ ਸਭ ਤੋਂ ਪਹਿਲਾਂ ਅਵੀ ਸਿੱਧੂ ਵੀਰ ਨੇ ਵੀਡੀਓ ਭਾਈ ਉਹਨਾਂ ਦੇ ਵੀਰਾ ਭਰਾਵਾਂ ਦੇ ਕਹਿਣ ਦੇ ਸਦੋਹ ਦੇ ਨਾਲ ਆਉਂਦਾ ਰਹੇ ਆ ਤਾਂ ਇਹ ਨਾ ਇਹ ਗੱਲ ਆਪਾਂ ਕਰਨ ਦਾ ਆਪਾਂ ਕਹਿਣਾ ਜਿਹੜੀ ਜੀ ਨਹੀਂ ਕਰਨੀ ਕਿ ਆਪਾਂ ਤੇ ਤੇ ਦੇ ਨਾਲ ਵੀ ਆਪਾਂ ਗੋਗਰਾਹ ਕਰਕੇ ਆ ਗਏ ਆ। ਨਾ ਮੈਂ ਵੀ ਕੋ ਵੀ ਇੰਦੇ ਸੰਗਤ ਅਗੇ ਕਿ ਜਿਹੜੇ ਭੈਣ ਬਰਾ ਜਲੰਧਰ ਅੰਮ੍ਰਿਤਸਰ ਚਾਹਦੇ ਨੇ ਮੈਨੂੰ ਰੋਕੇ ਚਾਹ ਵੀ ਜਰੂਰ ਜੀ ਆ ਮੈਂ ਵੀਰ ਕਰ ਦੋ। ਹਾਂਜੀ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਇਹ ਨਿਰਣਾ ਲਿਆ ਆਪਾਂ ਗੱਲਬਾਤ ਇੱਥੇ ਆ ਕੇ ਹੋਰ ਕੀਤੀ ਆ ਕਿ ਇਹ ਭੈਣ ਦਾ ਇੱਥੇ ਖੋਖਾ ਲੱਗਾ। ਹਾਂ ਇਹ ਖੋਖਾ ਇੱਥੇ ਰਈਏ ਲੱਗਾ ਹੋਇਆ ਉਹਨਾਂ ਦਾ ਕਾ ਹਾਲ ਆ। ਜਿਹੜਾ ਵੀਰ ਭਰਾ ਹੋਵੇ ਨਾ ਇਹਨਾਂ ਦੇ ਕੋਲ ਜਾ ਬਣੀ ਛੱਕੇ ਜਰੂਰ ਜਾਓ। ਇਹਨਾਂ ਨੂੰ ਆਪਣੀ ਮਿਹਨਤ ਕਰਨ ਦੋ ਇਹਨਾਂ ਨੂੰ ਆਪਣੀ ਮਿਹਨਤ ਦੇ ਉੱਤੇ ਬਲਬੂਤੇ ਤੇ ਕਾਮਯਾਬ ਹੋਣ ਦੋ ਇਹਨਾਂ ਦੀ ਹੋਰ ਕੋਈ ਮਾਲੀਸਾ ਦਾ ਆਪਾਂ ਨਹੀਂ ਕਰ ਸਕਦੇ ਕਿਉਂਕਿ ਆਪਾਂ ਇਹਨਾਂ ਨੂੰ ਕਾਮਯਾਬ ਹੋਣ ਦੇਣਾ ਹੈ ਠੀਕ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਚਲੋ ਠੀਕ ਹੈ ਜੀ